ਝੋਨੇ ਦਾ ਸੀਜ਼ਨ ਸਟਾਰਟ ਹੈ। ਦੇਸ਼ ਦਾ ਅੰਨਦਾਤਾ ਕਿਸਾਨ ਝੋਨਾ ਖੇਤਾਂ ਵਿੱਚੋਂ ਵੱਢ ਕੇ ਮੰਡੀ ਵਿੱਚ ਵੇਚਣ ਵਾਸਤੇ ਪਹੁੰਚ ਰਿਹਾ ਹੈ। ਦੂਸਰੇ ਪਾਸੇ ਜੇ ਗੱਲ ਕਰੀਏ, Punjab ਸਰਕਾਰ ਕਿਸਾਨਾਂ ਨੂੰ ਅਪੀਲ ਕਰ ਰਹੀ ਹੈ, ਸਮਝਦਾਰੀ ਅਪਣਾਓ, ਪਰਾਲੀ ਨਾ ਜਲਾਓ। ਇਸ ਦੇ ਨਾਲ Delhi ਸਰਕਾਰ Punjab ਦੇ ਕਿਸਾਨਾਂ ਉੱਤੇ ਦੋਸ਼ ਲਾ ਰਹੀ ਹੈ, ਜਿਹੜਾ Delhi ਦੇ ਵਿੱਚ ਪ੍ਰਦੂਸ਼ਣ ਹੋ ਰਿਹਾ ਹੈ, ਉਹ Punjab ਦੇ ਵਿੱਚ ਕਿਸਾਨ ਪਰਾਲੀ ਨੂੰ ਅੱਗ ਲਾ ਰਹੇ ਨੇ, ਉਹਦਾ ਪ੍ਰਦੂਸ਼ਣ ਜਿਹੜਾ ਹੈਗਾ Delhi ਦੀ ਹਵਾ ਨੂੰ ਗੰਦਾ ਕਰ ਰਿਹਾ ਹੈ। ਤੇ ਸਾਡੇ ਕੋਲੇ ਇਸ ਵਕਤ ਮੰਡੀ ਵਿੱਚ ਕਿਸਾਨ ਮੌਜੂਦ ਹੈਗੇ ਆ, ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰਦੇ ਹੈਗੇ ਆ। ਹਾਂਜੀ ਬਾਪੂ, ਸਾਨੂੰ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ Punjab ਸਰਕਾਰ ਕਹਿ ਰਹੀ ਹੈ ਵੀ ਪਰਾਲੀ ਨੂੰ ਅੱਗ ਨਾ ਲਾਓ ਤੇ Delhi ਸਰਕਾਰ ਕਹਿ ਰਹੀ ਹੈ ਜਿਹੜਾ Punjab ਦਾ ਧੂੰਆਂ ਹੈਗਾ ਉਹ Delhi ਪਹੁੰਚ ਰਿਹਾ, ਕਿਸਾਨ ਜਿਹੜੇ ਹੈਗੇ ਆ Punjab ਦੇ ਵਿੱਚ ਪਰਾਲੀ ਨੂੰ ਅੱਗ ਲਾ ਰਹੇ ਨੇ ਤੇ Delhi ਜਿਹੜੀ ਹੈਗੀ ਆ ਪ੍ਰਦੂਸ਼ਣ ਹੋ ਰਹੀ ਹੈ, ਕੀ ਕਹਿਣਾ ਬਾਰੇ?
Delhi ਦਾ ਧੂੰਆਂ ਵੀ ਵੱਧਦਾ, ਗੱਡੀਆਂ ਦਾ ਵੱਧਦਾ, ਪ੍ਰਦੂਸ਼ਣ ਵੱਧਦਾ। Delhi ਦਾ ਆਪਦਾ ਹੀ ਹੈ, Punjab ਦਾ ਕੋਈ ਧੂੰਆਂ ਨਹੀਂ ਜਾਂਦਾ ਉੱਥੇ, ਸਭ Delhi ਦਾ ਧੂੰਆਂ ਹੀ ਹੈ ਇਹ। Punjab ਦੇ ਸਿਰ ਤੇ ਪ੍ਰਦੂਸ਼ਣ ਲਾ ਰਹੇ ਵੀ Punjab ਦਾ ਧੂੰਆਂ ਜਾਂਦਾ, ਸਾਡਾ ਕੋਈ ਧੂੰਆਂ ਨਹੀਂ ਜਾਂਦਾ ਉੱਥੇ, Delhi ਦਾ ਆਪਦਾ ਹੀ ਧੂੰਆਂ ਵੱਧਦਾ।
ਅੱਛਾ, ਤੁਸੀਂ ਕਹਿੰਦੇ ਹੋ Delhi ਦਾ ਧੂੰਆਂ ਆਪ ਵੱਧ ਹੈ, ਪਰ Punjab ਸਰਕਾਰ ਕਿਸਾਨਾਂ ਨੂੰ ਅਪੀਲ ਕਰ ਰਹੀ ਹੈ ਸਮਝਦਾਰੀ ਅਪਣਾਓ ਤੇ ਪਰਾਲੀ ਨੂੰ ਅੱਗ ਨਾ ਲਾਓ, ਕਿਉਂਕਿ Punjab ਵਿੱਚ ਪਰਾਲੀ ਨੂੰ ਕਿਸਾਨ ਕੁਝ ਅੱਗ ਲਾਉਂਦੇ ਨੇ, ਕੁਝ ਕਿਸਾਨ ਜਿਹੜੇ ਹੈਗੇ ਆ ਕਿਸਾਨ ਪਰਾਲੀ ਨੂੰ ਵਿੱਚ ਖੇਤਾਂ ਵਿੱਚ ਨਸ਼ਟ ਵੀ ਕਰ ਦਿੰਦੇ ਨੇ। ਕੀ ਕਹਿਣਾ ਚਾਹੁੰਦੇ ਹੋ ਬਾਰੇ?
ਅਸੀਂ ਆਖਦੇ ਜਾਂ ਤਾਂ ਸਾਨੂੰ ਪੈਸੇ ਦਿਓ 10,000 ਰੁਪਈਆ ਤੇ ਜਾਂ ਸਾਨੂੰ ਗੱਠਾਂ ਬਣਾਉਣ ਨੂੰ ਮਸ਼ੀਨਾਂ ਦੇਣ, ਅਸੀਂ ਅੱਗ ਜਮ੍ਹਾਂ ਨਹੀਂ ਲਾਉਂਦੇ। ਗੌਰਮੈਂਟ ਸਾਂਭੇ ਇਹਨੂੰ, ਸਾਨੂੰ ਗੱਠਾਂ ਬਣਾਉਣ ਨੂੰ ਮਸ਼ੀਨ ਦੇਵੇ ਤੇ ਜਾਂ 10,000 ਰੁਪਈਆ ਕਿੱਲੇ ਦਾ ਦੇਵੇ ਸਾਨੂੰ, ਅਸੀਂ ਅੱਗ ਜਮ੍ਹਾਂ ਨਹੀਂ ਲਾਉਂਦੇ।
ਅੱਛਾ ਬਲਦੇਵ, ਤੁਸੀਂ ਕਿੰਨੇ ਸਾਲਾਂ ਤੋਂ ਖੇਤੀ ਕਰ ਰਹੇ ਹੈਗੇ ਹੋ? ਜੇ ਆਪਾਂ ਗੱਲ ਕਰੀਏ ਤੇ ਜਿਹੜੇ ਝੋਨੇ ਫਸਲ ਦੀ ਗੱਲ ਕਰੀਏ, ਕਿੰਨੇ ਜਦੋਂ ਝੋਨਾ ਬੀਜ ਰਹੇ ਹੋ?
ਝੋਨਾ ਤਾਂ 40 ਸਾਲ ਹੀ ਹੋ ਗਏ ਬੀਜੀ ਜਾਂਦੇ, ਝੋਨੇ ਦਾ ਤਾਂ ਕੋਈ ਹੈ ਨਹੀਂ, ਕੋਈ ਪ੍ਰਦੂਸ਼ਣ ਨਹੀਂ ਸੀਗਾ। ਹੁਣੇ ਹੀ ਇਹ ਗੌਰਮੈਂਟ ਹੀ ਤਾਂ ਇਲਜ਼ਾਮ ਲਾ ਰਹੀ ਹੈ ਕੋਈ ਪ੍ਰਦੂਸ਼ਣ ਨਹੀਂ ਇਹਦਾ, ਕੋਈ ਅੱਗ ਨਹੀਂ ਲਾਉਂਦਾ।
ਜੀ। ਵੈਸੇ ਜਿਸ ਤਰ੍ਹਾਂ ਸਰਕਾਰ ਹਰ ਸਾਲ ਕਹਿੰਦੀ ਹੈ ਵੀ Punjab ਦੇ ਵਿੱਚ ਕਿਸਾਨ ਪਰਾਲੀ ਨੂੰ ਅੱਗ ਨਾ ਲਾਉਣ, ਉਹਦੇ ਨਾਲ ਪ੍ਰਦੂਸ਼ਣ ਹੁੰਦਾ, ਕਿਸਾਨ ਵੀ ਇਹਦੇ ਵਿੱਚ ਬਿਮਾਰ ਹੁੰਦਾ, ਕਿਸਾਨ ਦੇ ਜਵਾਕ ਵੀ ਹੁੰਦੇ ਹੈਗੇ ਨੇ, ਤੇ ਕੁਝ ਕਿਸਾਨ ਜਿਹੜੇ ਹੈਗੇ ਆ ਅੱਗ ਲਾ ਵੀ ਦਿੰਦੇ ਨੇ ਤੇ ਕੁਝ ਕਿਸਾਨ ਜਿਹੜੇ ਹੈਗੇ ਆ ਪਰਾਲੀ ਨੂੰ ਖੇਤਾਂ ਵਿੱਚ ਹੀ ਨਸ਼ਟ ਕਰ ਦਿੰਦੇ ਤੇ ਉੱਥੇ ਬਿਜਾਈ ਕਰ ਲੈਂਦੇ ਨੇ। ਉਹ ਕਿਸਾਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕਿਸਾਨ ਪਰਾਲੀ ਨੂੰ ਅੱਗ ਲਾਉਂਦੇ ਨੇ?
ਨਹੀਂ, ਅੱਗ ਨਹੀਂ ਲਾਉਂਦੇ। ਅਸੀਂ ਹੁਣ ਬੀਜਤੀ ਕਣਕ ਪਰਾਲੀ ਦੇ ਵਿੱਚ, ਉਹਨੂੰ ਸੁੰਡੀ ਖਾ ਜਾਂਦੀ ਹੈ, ਸਾਨੂੰ ਦੋ ਵਾਰੀ ਕਣਕ ਬੀਜਣੀ ਪੈਂਦੀ ਹੈ। ਇਹਦਾ ਬੜਾ ਰੁੱਖ ਹੈ ਸਾਰੀ, ਜਦੋਂ ਬੀਜਤੀ ਨਾ ਕਣਕ ਸਾਰੀ ਸੁੰਡੀ ਖਾ ਜਾਂਦੀ ਉਹਨੂੰ, ਫਿਰ ਅਸੀਂ ਕੀ ਕਰੀਏ? ਦੋ ਵਾਰੀ ਦੋ ਨਾ ਰੇਹ ਪੈਂਦੀ ਹੈ ਨਾ ਵਾਸਤਾ, ਦੋ ਵਾਰੀ ਬੀਜਣੀ ਕਣਕ ਪੈਂਦੀ ਹੈ। ਇਹਨੂੰ ਸੁੰਡੀ ਖਾ ਜਾਂਦੀ ਹੈ, ਪਰਾਲੀ ਦੱਬਦੇ ਵਿੱਚ ਪਰ ਸੁੰਡੀ ਖਾ ਜਾਂਦੀ ਹੈ ਇਹਨੂੰ।
ਸੁੰਡੀ ਖਾ ਜਾਂਦੀ ਹੈ।
ਹਾਂ, ਸੁੰਡੀ ਖਾ ਜਾਂਦੀ।
ਅੱਛਾ, Punjab ਸਰਕਾਰ ਇਸ ਵਾਰ ਕਹਿ ਰਹੀ ਹੈਗੀ ਵੀ ਕਿਸਾਨਾਂ ਨੂੰ ਇਸ ਮਸ਼ੀਨਾਂ ਮੁਹੱਈਆ ਕਰਾਈ ਜਾਣਗੀਆਂ, ਚਾਹੇ ਉਹ ਪਰਾਲੀ ਨੂੰ ਗੱਠਾ ਬੰਨ੍ਹਣ ਵਾਲੀ ਮਸ਼ੀਨਾਂ ਹੈਗੀਆਂ, ਸਬਸਿਡੀ ਦਿੱਤੀ ਜਾਣਗੀਆਂ। ਤੁਹਾਡੇ ਕੋਲੇ ਤੱਕ ਕੋਈ ਖੇਤੀਬਾੜੀ ਮਹਿਕਮੇ ਵਾਲਾ ਅਧਿਕਾਰੀ ਤੁਹਾਡੇ ਕੋਲ ਪਹੁੰਚਿਆ ਤੁਹਾਡੇ ਤੱਕ?
ਨਾ ਨਾ, ਕੋਈ ਨਹੀਂ ਪਹੁੰਚਿਆ, ਨਾ ਪਿੰਡ 'ਚ ਸਾਡੇ ਮਸ਼ੀਨ ਆ ਕੋਈ, ਕੋਈ ਪਿੰਡ ਨਹੀਂ ਪਹੁੰਚਿਆ, ਸਭ ਗੱਪ ਮਾਰੀ ਜਾਂਦੇ ਆ, ਕੁਛ ਨਹੀਂ ਇਹਨਾਂ ਨੇ ਦਿੱਤਾ ਸਾਨੂੰ, ਸਾਰੇ ਗੱਲਾਂ ਵਿੱਚ ਹੀ ਜਾਂਦੇ। ਕੋਈ ਮਸ਼ੀਨ ਆ ਜਾਏ ਅਸੀਂ ਅੱਗ ਨਹੀਂ ਲਾਉਂਦੇ, ਮਸ਼ੀਨ ਸਾਡੇ ਕੋਲੇ ਆਵੇ।
ਜੀ ਜੀ। ਅੱਛਾ, ਤੁਹਾਡਾ ਕਹਿਣ ਤੋਂ ਲਿਆ ਵੀ ਤੇ ਤੁਹਾਨੂੰ ਸਰਕਾਰ 10,000 ਰੁਪਇਆ ਪ੍ਰਤੀ ਏਕੜ ਕਿੱਲਾ ਦੇਵੇ, ਤੁਸੀਂ ਪਰਾਲੀ ਨੂੰ ਅੱਗ ਨਹੀਂ ਲਾਓਗੇ?
ਨਹੀਂ ਲਾਵਾਂਗੇ, ਸਾਨੂੰ ਪੈਸੇ ਦੇਣ 10,000 ਰੁਪਏ ਕਿੱਲੇ ਦੇਣ, ਜਮਾਂ ਅੱਗ ਨਹੀਂ ਲਾਉਂਦੇ, ਲੋੜ ਹੀ ਨਹੀਂ ਸਾਨੂੰ ਲਾਉਂਦੀ, ਅਸੀਂ ਆਪੇ ਚੱਕੀਏ, ਦਿਹਾੜੀਏ ਪਾਈਏ, ਕੁਛ ਕਰੀਏ।
ਤੇ ਜਿਹੜੀ Delhi ਸਰਕਾਰ ਕਹਿ ਰਹੀ ਹੈ ਵੀ Punjab ਦਾ ਕਿਸਾਨ ਜਿਹੜਾ ਹੈਗਾ ਪ੍ਰਦੂਸ਼ਣ ਕਰ ਰਿਹਾ, Delhi ਭੇਜ ਰਿਹਾ, ਇਹ ਸਭ ਝੂਠ ਹੈ ਜੀ?
ਜਬ ਝੂਠ ਹੈ, Delhi ਵਾਲਿਆਂ ਦਾ ਆਪਦਾ ਧੂੰਆਂ ਬਹੁਤ ਆ, ਗੱਡੀਆਂ ਬਹੁਤ ਆ, ਉੱਥੇ ਪ੍ਰਦੂਸ਼ਣ ਬਹੁਤ ਆ, ਹੁਣ ਪਟਾਕਾ ਇੰਨਾ ਚੱਲਿਆ ਵੀ ਸਾਡੇ ਸਿਰ ਤਾਂ ਐਵੇਂ ਦੂਸ਼ਣ ਲਾਉਂਦੇ ਆ ਉਹ। ਕੋਈ ਹਾਂ।
ਕੁਛ ਲਾਉਂਦੇ। ਬਿਲਕੁਲ, ਤੁਸੀਂ ਦੇਖ ਸਕਦੇ ਹੋ ਸਾਡੇ ਕੋਲ ਹੋਰ ਵੀ ਕਿਸਾਨ ਹੈ। ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਅਮਰਜੀਤ ਹੈ।
ਹਾਂ, ਕਿਹੜਾ ਪਿੰਡ ਹੈ ਜੀ?
ਪਿੰਡ ਨਰਵਾਣਾ।
ਨਰਵਾਣਾ ਪਿੰਡ ਹੈ।
ਹਾਂਜੀ।
ਅੱਛਾ, ਕੀ ਕਹਿਣਾ ਚਾਹੋਗੇ? ਸਰਕਾਰ ਕਹਿ ਰਹੀ ਹੈ ਵੀ ਕਿਸਾਨ ਨੂੰ ਪਰਾਲੀ ਨੂੰ ਅੱਗ ਨਾ ਲਾਵੇ, ਜੇ ਕਿਸਾਨ ਅੱਗ ਲਾਊਗਾ ਪਰਾਲੀ ਨੂੰ ਤੇ ਉਸ ਤੇ ਕਾਰਵਾਈ ਕੀਤੀ ਜਾਊਗੀ, ਤੇ Delhi ਸਰਕਾਰ ਵੀ ਕਹਿ ਰਹੀ ਹੈ ਵੀ Punjab ਦੇ ਵਿੱਚ ਕਿਸਾਨ ਪਰਾਲੀ ਨੂੰ ਅੱਗ ਲਾ ਰਹੇ ਨੇ ਤੇ ਉਹਦਾ ਧੂੰਆਂ Delhi ਪਹੁੰਚ ਰਿਹਾ ਹੈ। ਕੀ ਕਹਿਣਾ ਬਾਰੇ?
ਜੇ ਉਹ ਕੋਲ ਪੈਸੇ ਦੇਣ ਉਹਨੂੰ ਕੋਈ 10,000 ਰੁਪਏ ਜਾਂ ਤੇ ਉਹ ਆਪੇ ਨਾ ਲਾਊ ਅੱਗ ਤੇ ਜਾਂ ਮਸ਼ੀਨਾਂ ਦੇਣ ਫਿਰ ਹੈਂ।
ਅੱਛਾ, ਮਸ਼ੀਨ ਵੀ ਨਹੀਂ ਦੇ ਰਹੇ?
ਹਾਂ, ਕੋਈ ਇੱਥੇ ਕੁਛ ਨਹੀਂ ਦੇ ਨਾ ਦਿੰਦੇ, ਨਾ ਕੋਈ ਮਸ਼ੀਨ ਆ ਤੇ ਨਾ ਕੁਛ ਹੈ।
ਵੈਸੇ ਜੇ ਆਪਾਂ ਗੱਲ ਕਰੀਏ ਪਰਾਲੀ ਨਾਲ ਪ੍ਰਦੂਸ਼ਣ ਤਾਂ ਹੁੰਦਾ ਜੀ।
ਜੇ ਹੁਣ ਹੋਵੇ ਨਾ ਫਿਰ ਜੇ ਕੁਛ ਕਰਨ ਤਾਂ ਇਹ ਹੈਂ ਹੋਵੇ ਨਾ।
ਤੇ ਫਿਰ Delhi ਸਰਕਾਰ ਇਹ ਝੂਠਾ ਇਲਜ਼ਾਮ ਲਾ ਰਹੀ ਹੈ ਵੀ ਕਿਸਾਨਾਂ ਉੱਤੇ Punjab ਦੇ।
ਹਾਂ, ਜੇ ਇਹਨਾਂ ਦੀ ਆਪ ਦੀਆਂ ਫੈਕਟਰੀਆਂ ਧੂੰਆਂ ਦੇਈ ਜਾਂਦੀਆਂ, ਉਹ ਅੱਛਾ Punjab ਦੇ ਤਾਂ ਊਂ ਸੁੱਕਾ ਹੀ ਕਹਿੰਦੇ ਆ ਇਹ।
ਸੁੱਕਾ ਕਹਿੰਦੇ ਆ।
ਹਾਂ, ਕਿਸਾਨ ਤਾਂ ਮੰਡੀ 'ਚ ਬੈਠਾ ਹੈ, ਤੇ ਅੱਗ ਕਿਹੜੇ ਵੇਲੇ ਲਾ ਗਿਆ ਆ, ਝੋਨਾ ਢੋਈ ਬੈਠਾ ਹੈ।
ਬਿਲਕੁਲ, ਵੀ ਜ਼ਿਆਦਾਤਰ ਕਿਸਾਨ ਜਿਹੜਾ ਹੈਗਾ ਮੰਡੀਆਂ ਵਿੱਚ ਹੈ।
ਹਾਂ ਹਾਂ, ਮੰਡੀ ਦੇ ਵਿੱਚ।
ਹਾਲੇ ਤੱਕ ਕਿਸਾਨ ਨੇ Punjab ਦੀ ਕੋਈ ਅੱਗ ਨਹੀਂ ਲੱਗੀ।
ਕੋਈ ਅੱਗ ਨਹੀਂ ਲਾਈ ਹਜੇ, ਨਾ ਅੱਗ ਨਹੀਂ ਲਾਈ ਹਜੇ। ਝੋਨਾ ਤਾਂ ਜੇ ਹੁਣ ਵੱਢ ਕੇ ਤਾਂ ਕਿੱਥੋਂ ਅੱਗ ਲਾਤੀ?
ਕਿੱਥੋਂ ਅੱਗ ਲਾ?
ਹਾਂ।
ਬਿਲਕੁਲ, ਸਾਡੇ ਕੋਲ ਹੋਰ ਵੀ ਨੌਜਵਾਨ ਕਿਸਾਨ ਹੈ। ਬਾਈ ਜੀ, ਕੀ ਨਾਮ ਹੈ ਜੀ?
ਸਿਕੰਦਰ ਸਿੰਘ।
ਸਿਕੰਦਰ ਸਿੰਘ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਸਰਕਾਰ ਕਹਿ ਰਹੀ ਹੈ ਵੀ Delhi ਵਿੱਚ ਜਿਹੜਾ ਧੂੰਆਂ ਪਹੁੰਚਿਆ ਹੈ, Punjab ਦੇ ਕਿਸਾਨਾਂ ਦਾ ਧੂੰਆਂ ਪਹੁੰਚਿਆ Punjab ਨੇ?
ਇੱਕ ਚੀਜ਼ ਹੀ ਹੁਣ ਸਾਰਾ ਕੁਝ ਦੱਸ ਹੀ ਦਿੱਤਾ, ਇਹਦਾ ਪਤਾ ਹੀ ਆ ਨਾ।
ਜੀ।
ਹੈਂ, ਵਾਰ-ਵਾਰ ਦੱਸਣ ਦਾ ਤਾਂ ਕੋਈ ਉਹ ਨਹੀਂ।
ਨਹੀਂ, ਵੈਸੇ ਤੁਸੀਂ ਮੰਨਦੇ ਹੋ ਵੀ Punjab ਵਿੱਚ ਹਾਲੇ ਤੱਕ ਪਰਾਲੀ ਨੂੰ ਅੱਗ ਨਹੀਂ ਲੱਗੀ?
ਨਹੀਂ ਨਹੀਂ, ਕਿਤੇ ਨਹੀਂ ਲੱਗੀ ਯਾਰ, ਸਾਰੇ ਵਿੱਚ ਵਾਹੀ ਜਾਂਦੇ ਆ।
ਵਾਹੀ ਜਾਂਦੇ ਆ, ਵਿੱਚ ਵਾਹੀ ਜਾਂਦੇ ਆ, ਤੇ ਕਿਸਾਨ ਵੀ ਦੇਖਿਆ ਹੈ ਜ਼ਿਆਦਾਤਰ ਮੰਡੀ ਵਿੱਚ ਬੈਠਾ ਹੈ।
ਹੂੰ, ਮੰਡੀ 'ਚ।
ਮੰਡੀ ਬੈਠਾ ਹੈ।
ਮੰਡੀ।
ਖੇਤਾਂ ਵਿੱਚ ਕਿਸਾਨ ਘੱਟ ਹੈ।
ਖੇਤਾਂ 'ਚ ਤਾਂ ਕਿੱਥੇ ਕਣਕ ਵੱਢਣ
ਹੈ ਨਹੀਂ,
ਮੰਡੀਆਂ 'ਚ ਹੈ ਇਹ, ਖੇਤਾਂ 'ਚ ਕਿਹੜਾ?
ਵਾਲੇ ਸਾਰੇ ਮੰਡੀਆਂ 'ਚ ਹੀ ਆ।
ਮੰਡੀਆਂ 'ਚ।
ਹੂੰ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਏਸੀ ਸਾਡੇ ਨਾਲ ਕਿਸਾਨ, ਤੇ ਕਿਸਾਨਾਂ ਦਾ ਦੱਸਣਾ ਹੈਗਾ Punjab ਦਾ ਕਿਸਾਨ ਇਸ ਵਕਤ ਮੰਡੀਆਂ ਵਿੱਚ ਬੈਠਾ ਹੈ ਤੇ ਝੋਨੇ ਦੀ ਫਸਲ ਵੇਚਣ ਦਾ ਇੰਤਜ਼ਾਰ ਕਰ ਰਿਹਾ, ਫਸਲ ਵੇਚ ਰਿਹਾ ਹੈ ਤੇ ਖੇਤ ਜਿਹੜੇ ਹੈਗੇ ਆ ਖਾਲੀ ਪਏ ਨੇ। ਤੇ ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ, ਕੇਂਦਰ ਦੀ ਸਰਕਾਰ ਜਾਂ Delhi ਸਰਕਾਰ Punjab ਦੇ ਕਿਸਾਨਾਂ ਦੇ ਉੱਤੇ ਦੋਸ਼ ਲਾ ਰਹੀ ਹੈ ਕਿ Punjab ਦਾ ਧੂੰਆਂ ਜਿਹੜਾ ਹੈਗਾ Delhi ਤੱਕ ਪਹੁੰਚ ਰਿਹਾ ਹੈ ਤੇ Delhi ਵਿੱਚ ਕਾਫੀ ਪ੍ਰਦੂਸ਼ਣ ਹੋ ਰਿਹਾ ਹੈ ਤੇ ਕਿਸਾਨ ਜਿਹੜਾ ਹੈਗਾ ਪਰਾਲੀ ਨੂੰ ਵੱਡੀ ਮਾਤਰਾ ਵਿੱਚ ਅੱਗ ਲਾ ਰਿਹਾ ਹੈ। ਤੇ ਦੂਸਰੇ ਪਾਸੇ Punjab ਸਰਕਾਰ ਵੀ ਕਿਸਾਨਾਂ ਨੂੰ ਇਸ ਵਾਰ ਅਪੀਲ ਕਰ ਰਹੀ ਹੈ, ਸਮਝਦਾਰੀ ਅਪਣਾਓ ਤੇ ਪਰਾਲੀ ਨੂੰ ਅੱਗ ਨਾ ਲਾਓ।